ਉਹ ਭਾਈ ਘਰੇ ਹੋ?
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਤੇ ਮਨਿੰਦਰ ਵਰਗੇ?
ਹੈਗੀ। ਭਾਬੀ,
ਮੰਮੀ, ਸਤਿ ਸ਼੍ਰੀ ਅਕਾਲ।
ਮੈਂ ਤਾਂ ਕਿਤੇ ਗਏ ਨਾ ਹੋਵੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਹਰ ਚ ਖੜੇ ਹੋ, ਆਜੋ ਅੰਦਰ ਹੀ ਆਜੋ।
ਬਸ ਅਸੀਂ ਆਉਂਦੇ ਹੀ ਸੀ ਅੰਦਰ।
ਆਜੋ ਆਜੋ। ਹੋਰ ਠੀਕ ਪਹੁੰਚ ਗਏ?
ਵਧੀਆ, ਠੀਕ ਠਾਕ।
ਚਲ ਆਜੋ ਮੰਮੀ।
ਚੱਲ ਭਾਈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਵਧੀਆ?
ਬਸ ਵਧੀਆ, ਤੁਸੀਂ ਦੱਸੋ ਤੁਹਾਡਾ ਕੀ ਹਾਲ ਚਾਲ ਹੈ?
ਲਓ ਭਾਈ, ਆਹ ਸਾਂਭੋ ਪਹਿਲਾਂ ਤਾਂ ਆਪਦੀ ਅਮਾਨਤ, ਠੀਕ ਹੈ? ਲੈ ਭਾਈ ਕੁੜੀਏ, ਸਾਉਣ ਦਾ ਤੇਰਾ ਸੰਧਾਰਾ। ਮੈਂ ਕਿਹਾ ਅੱਜ ਸਾਉਣ ਚੜਿਆ ਤਾਂ ਚੱਲ ਧੀ ਕੋਲੇ ਜਾ ਆਏਗੀ, ਹਨਾ?
ਹਾਂ, ਉਹ ਤਾਂ ਗੱਲ ਠੀਕ ਹੈ।
ਬਿਸਕੁਟ ਕਢਾ ਕੇ ਲਿਆਏ ਮੇਰੇ ਪਸੰਦ।
ਬਿਸਕੁਟ ਕਢਾ ਲਿਆਂਦੇ, ਹਾਂ।
ਚਲੋ ਤਾਂ ਵਧੀਆ ਕੀਤਾ, ਨਾਲੇ ਤਾਂ ਜਵਾਕ ਖਾ ਲੈਣਗੇ ਹਨਾ।
ਸਹੀ ਗੱਲ ਹੈ ਪੁੱਤ।
ਨਾਲੇ ਸਾਰੇ ਖਾ ਲੈਣਗੇ। ਸੂਟ ਵੀ।
ਦਿਖਾ ਦੇ, ਤੂੰ ਦੱਸ ਦੇ ਆਪ। ਹੋਰ।
ਜੀਤੀ।
ਆ ਤਾਂ ਜੀ ਮਨਿੰਦਰ ਦਾ ਸੂਟ ਹੈ।
ਆ ਜਾ।
ਮਨਿੰਦਰ, ਇਹਦੇ ਚੋਂ ਫੜਾਈ ਪੁੱਤ।
ਆ ਜਾ, ਬਹਿ ਜਾ, ਦੇਖ ਲੈ।
ਬਹਿ ਜਾ ਪੁੱਤ।
ਮੰਮੀ ਹੋਰੇ ਸੂਟ ਲੈ ਕੇ ਆਏ ਆ।
ਆ ਤਾਂ ਜੀ ਮਨਿੰਦਰ ਦਾ ਸੂਟ ਹੈ।
ਲੈ ਪੁੱਤ।
ਸੋਹਣਾ ਮੰਮੀ, ਬਹੁਤ ਜ਼ਿਆਦਾ ਸੋਹਣਾ।
ਆ ਤੁਹਾਡਾ ਭੈਣ ਜੀ।
ਓਹੋ, ਆ ਤਾਂ ਤੁਸੀਂ ਬਾਹਲੀ ਖੇਚਲ ਕਰੀ।
ਖੇਚਲ ਕਾਹਦੀ ਹੈ ਜੀ?
ਬਸ ਮਨਿੰਦਰ ਨੂੰ ਲਿਆ ਤਾਂ ਸੀ, ਬਹੁਤ ਹੈ ਜੀ।
ਕੀ ਗੱਲ ਆ ਗੁੜੀਆ ਦਾ।
ਲੈ ਦਿਖਾਈ।
ਠੀਕ ਹੈ ਜੀ, ਲੈ ਪੁੱਤ।
ਲੈ ਆ ਵੇਖ ਲੈ, ਸੋਹਣਾ ਤੇਰਾ।
ਭਾਈ ਸਾਨੂੰ ਤਾਂ ਆਇਆ ਨਾ, ਜਿਹੋ ਜੀ ਸਾਨੂੰ ਮਨਿੰਦਰ ਆ, ਉਹੋ ਜੀ ਸਾਨੂੰ ਜੀਤੀ ਹੈ। ਹੈਂ? ਤੇ ਫਿਰ ਜੇ ਹੁਣ ਇਹਨੂੰ ਲਿਆ ਦਿੰਦੇ ਤਾਂ ਉਹ ਫਿਰ ਸੋਚਦੀ ਵੀ ਐਂ ਕਰਕੇ ਕੀ ਗੱਲ ਮੈਂ ਨਹੀਂ ਸੀ ਕੁਛ ਲੱਗਦੀ, ਜੇ ਪਾਸੇ ਰਹੀ ਤਾਂ ਕੀ ਗੱਲ ਮੇਰਾ ਨਹੀਂ ਸੀ ਹੱਕ ਬਣਦਾ।
ਹਾਂ ਚਲੋ। ਹਾਂ, ਸਹੀ ਗੱਲ
ਫਿਰ ਭਾਈ ਜਦੋਂ ਉਹਨਾਂ ਨੂੰ ਦੋਨਾਂ ਨੂੰ ਲਿਆਂਦੇ, ਫਿਰ ਤੁਹਾਨੂੰ ਕਾਸ ਨੂੰ ਛੱਡ ਗਏ ਅਸੀਂ, ਹੈ? ਉਹੀ ਗੱਲ।
ਤੁਹਾਡਾ ਤਾਂ ਸਾਨੂੰ ਜ਼ਰੂਰੀ ਹੀ ਆ।
ਹਾਂ,
ਨਾਲ ਤਾਂ ਅਸੀਂ ਪਾਣੀ ਲੈ ਕੇ ਆਉਣਾ ਤੁਹਾਡੇ ਵਾਸਤੇ, ਨਾਲੇ ਅਸੀਂ ਸਾਂਭ ਆਉਣੇ ਆ ਹਨਾ।
ਚਲ ਭਾਈ।
ਸਾਹਮਣੇ ਆਓ ਪੁੱਤ, ਸਾਹਮਣੇ ਆਓ।
ਹਾਂ ਪੁੱਤ, ਰੱਖਿਆ।
ਆ ਜਾ।
ਐ ਨਾ ਭੈਣ ਜੀ, ਇਹ ਰਸਮ ਰਿਵਾਜ ਹੁੰਦੇ ਨੇ, ਇਹ ਤਾਂ ਕਰਨੇ ਹੀ ਪੈਂਦੇ।
ਹਾਂਜੀ, ਹਾਂ, ਸਹੀ ਗੱਲ ਹੈ ਜੀ।
ਹਾਂ,
ਹਾਂ, ਚਲੋ ਧੀਆਂ ਨੂੰ ਹੁੰਦਾ ਹੀ ਹੈ ਮਾਪਿਆਂ ਪੇਕਿਆਂ ਦੀ ਉਡੀਕ,
ਹਾਂਜੀ ਹਾਂ।
ਮਾਪਿਆਂ ਦੀ ਆਸ ਹੁੰਦੀ ਹੈ ਨਾ ਫਿਰ।
ਹਨਾ? ਬਸ।
ਤੇ ਆਪਣਾ ਲਾਡੀ ਕਿੱਥੇ ਗਿਆ?
ਆਕਾਸ਼ ਤਾਂ ਜੀ ਬਾਹਰ ਨੂੰ ਹੀ ਗਿਆ ਹੋਇਆ ਹੈਗਾ ਕਿਸੇ ਕੰਮ ਧੰਦੇ, ਬਸ ਆ ਜਾਂਦਾ, ਕੋਈ ਨਹੀਂ।
ਅੱਛਾ ਅੱਛਾ ਅੱਛਾ, ਮੈਂ ਵੀ ਆਖਿਆ, ਮੈਂ ਕਿਹਾ ਘਰੇ ਨਹੀਂ ਦਿਸਦਾ, ਨਾ ਗੱਡੀ ਆ ਉਹਦੀ ਘਰੇ।
ਹਾਂਜੀ, ਉਹ ਗੱਡੀ ਤੇ ਗਿਆ ਹੋਇਆ ਹੈਗਾ।
ਅੱਛਾ ਅੱਛਾ,
ਤੇ ਨਾਲੇ ਭਰਾ ਜੀ, ਮਨਿੰਦਰ ਨੇ ਤਾਂ ਤੁਹਾਡੇ ਨਾਲ ਗੱਲ ਕਰੀ ਹੋਣੀ ਹੈ, ਤੇ ਕੋਈ ਦੱਸ ਪੁੱਛ ਪਈ ਜਾਂ ਕਿਵੇਂ ਗੱਲ ਹੈ?
ਰਿਸ਼ਤੇ ਦੀ ਉਹੀ ਤਾਂ ਅਸੀਂ ਗੱਲ ਕਰਨ ਆਏ ਆ।
ਹਾਂਜੀ ਹਾਂ। ਹਾਂ।
ਐ ਕਰੋ ਜੀ, ਤੁਸੀਂ ਉਰੇ ਆਓ, ਉਰੇ ਬੈਠ ਕੇ ਗੱਲ ਕਰੋ ਜੀ, ਮੈਂ ਇੱਧਰ ਬੈਠੀ ਹਾਂ ਭੈਣ ਕੋਲ।
ਗੱਲ ਆਏ ਆ ਭੈਣ ਜੀ ਵੀ ਅਸੀਂ ਰਿਸ਼ਤਾ ਤਾਂ ਲਿਆ ਦੇਖ, ਮੇਰਾ ਦੋਸਤ ਹੈ ਇੱਕ, ਉਹਨੇ ਦੱਸ ਪਾਈ ਸੀ ਮੈਨੂੰ।
ਹਾਂਜੀ। ਅੱਛਾ ਜੀ। ਅੱਛਾ।
ਤੇ ਲਾਗਲੇ ਪਿੰਡ ਦੇ ਵਿੱਚ ਬਹੁਤ ਸੋਹਣਾ ਸੁਨੱਖਾ ਮੁੰਡਾ, ਪੜ੍ਹਿਆ ਲਿਖਿਆ, ਉੱਚਾ ਲੰਮਾ ਕੱਦ ਹੈ, ਵਧੀਆ, ਨਾ ਉਹਨੂੰ ਬੀੜੀ ਦਾ ਵੈਰ ਨਹੀਂ।
ਅੱਛਾ।
ਤੇ ਜੇ ਤੁਸੀਂ ਘਰ ਦੇਖੋ, ਘਰ ਤਾਂ ਪਾਇਆ ਹੋਇਆ ਦੇਸੀ ਆਮ ਘਰਾਂ ਵਰਗਾ, ਪਰ ਕਹਿੰਦੇ ਅਸੀਂ ਜਿਹੇ ਜੀ ਕਹੋਗੇ ਉਹੋ ਜੀ ਕੋਠੀ ਬਣਾ ਦਾਂਗੇ।
ਹੂੰ। ਹਾਂ ਚਲੋ।
ਤੇ ਜੀਤੀ ਤਾਂ ਆਪਣੀ ਉੱਥੇ ਰਾਜ ਕਰੂਗੀ।
ਬਸ ਹੁਣ ਮੈਨੂੰ ਤਾਂ ਆਪ ਭਰਾ ਜੀ ਐਂ ਹੈਗਾ ਵੀ ਚੱਲ ਬੰਦੇ ਚੰਗੇ ਟੱਕਰ ਜਾਣ।
ਦੇਖੋ ਜੀ, ਗੱਲ ਆਏ ਆ, ਜਦੋਂ ਅਸੀਂ ਵਿੱਚ ਹੈਗੇ ਆ ਫਿਰ ਤਾਂ ਤੁਹਾਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ, ਨਾਲੇ ਫਿਰ ਢੇਡ ਢੇਡ ਬੁਣਿਆ ਨਹੀਂ ਜਾਂਦਾ।
ਹਾਂ।
ਅਸੀਂ ਵੀ ਤਾਂ ਹੁਣ ਇਹ ਗੱਲਾਂ ਸੋਚਦੇ ਆ।
ਹਾਂਜੀ। ਨਹੀਂ ਨਹੀਂ, ਐ ਤੁਹਾਡੇ ਤੇ ਤਾਂ ਪੂਰੀ ਮਾਤਵਰੀ ਹੈ ਜੀ, ਤਾਂ ਹੀ ਤਾਂ ਮੈਨੂੰ ਆਏਗਾ ਵੀ ਚੱਲ ਜੇ ਤੁਸੀਂ ਵਿੱਚ ਹੋਵੋਗੇ ਭਾਈ ਸਾਨੂੰ ਕੋਈ ਫਿਕਰ ਸੰਸਾ ਨਹੀਂ ਹੋਊ।
ਹਾਂ, ਬਾਕੀ ਮਾਸੀ ਸਾਰੀ ਗੱਲਬਾਤ ਵੀ ਕਰ ਲਈ ਸੀਗੀ।
ਅੱਜ ਕੱਲ ਤੁਹਾਨੂੰ ਪਤਾ ਹੀ ਹੈ। ਹਾਂ।
ਆਪਣਾ ਜਿਹੜਾ ਮੇਰਾ ਦੋਸਤ ਸੀਗਾ ਗੁਰਭੇਜ, ਮੈਂ ਉਹਨੂੰ ਪੁੱਛ ਲਿਆ ਸੀ, ਮੈਂ ਕਿਹਾ ਭਾਈ ਪੁੱਛ ਲੈ, ਜ਼ਮੀਨ ਆਉਂਦੀ ਹੈ 18 ਕਿੱਲੇ।
ਹਾਂਜੀ। ਅੱਛਾ।
ਹਾਂ, ਮੈਂ ਕਿਹਾ ਵੀ ਭਾਈ ਜ਼ਮੀਨ, ਉਹ ਕਹਿੰਦਾ ਸੀ ਵੀ ਐਂ ਕਰਕੇ, ਗੁਰਭੇਜ ਕਹਿੰਦਾ ਵੀ ਜ਼ਮੀਨ ਦੇਖ ਲਓ ਵੀ ਥੋੜੀ ਹੈ ਜਾਂ ਕਿਵੇਂ ਹੈ। ਮੈਂ ਕਿਹਾ ਜ਼ਮੀਨ ਥੋੜੀ ਬਹੁਤੀ ਤਾਂ ਕੀ ਹੈ, ਜਿੱਥੇ ਪਹਿਲਾਂ ਸੀ ਉੱਥੇ ਕਿਹੜਾ ਕੁਛ ਸੀ, ਜਿਹੜੇ ਘਰ ਚੋਂ ਜਿਵੇਂ ਇਹਨਾਂ ਨੇ ਰੱਖੀ ਉਹੀ ਗੱਲ ਹਨਾ,
ਹਾਂਜੀ। ਗੱਲ ਤਾਂ ਉਹੀ ਹੈ ਵੀ ਸੁੱਖ ਮਿਲੇ ਜਵਾਕੜੀ ਨੂੰ।
ਸੁੱਖ ਮਿਲ ਜਾਵੇ ਜਵਾਕ ਨੂੰ, ਨਾਲੇ ਫਿਰ ਉਹੀ ਗੱਲ ਆਪਣੇ ਘਰ ਸਜਦਾ ਪੁੱਜਦਾ ਹਨਾ।
ਹਾਂ। ਹਾਂ, ਉਹੀ ਹੈ, ਨਾਲੇ ਆਪਣੇ ਕਾਹਦਾ ਤੋੜਾ ਹੈ, ਆਪਾਂ ਤਾਂ ਜਿੰਨਾ ਹੋ ਸਕਿਆ ਭਾਈ ਉਨੀ ਕੁੜੀ ਦੀ ਮਦਦ ਕਰਾਂਗੇ। ਮੈਂ ਤਾਂ ਕੁਛ ਨੀ ਲੁਕੋ ਕੇ ਰੱਖਦੀ ਇਹ ਤੋਂ।
ਹਾਂ, ਮਦਦ। ਹਾਂ, ਮੈਂ ਵੀ ਤੁਹਾਨੂੰ ਇਹੀ ਗੱਲ।
ਅੱਛਾ, ਤੁਸੀਂ ਗੱਲ ਕਰ ਲਈ ਜਿਹੜੀ?
ਹਾਂ ਪੁੱਤ, ਮੈਂ ਤੈਨੂੰ ਉਹੀ ਤਾਂ ਦੱਸਣਾ ਆ। ਮੈਂ ਫੋਨ ਕੀਤਾ ਤੇ ਚੱਕਿਆ ਨਹੀਂ, ਤੂੰ ਕੀ ਕਰੇ?
ਮੈਂ ਉਦੋਂ ਕੰਮ ਕਰੀ ਜਦੋਂ ਮੈਂ ਲਾਉਣੇ ਫੋਨ, ਤੁਸੀਂ ਨਹੀਂ ਚੱਕਦੇ ਮੇਰਾ ਫੋਨ।
ਉਹ ਮੈਂ ਪਾਣੀ ਲਾਉਣ ਗਿਆ ਹੋਇਆ ਸੀ ਬਾਈ, ਤੇਰੀਆਂ ਰਿੰਗਾਂ ਤਾਂ ਵੱਜੀ ਜਾਂਦੀਆਂ ਸੀ, ਜਦੋਂ ਨੂੰ ਮੈਂ ਚੱਕਣ ਲੱਗਾ ਉਦੋਂ ਫੋਨ ਜਾ ਕੱਟਿਆ ਗਿਆ। ਤੇ ਫਿਰ ਤੈਨੂੰ ਪਤਾ ਵੀ ਪਾਣੀ ਵੀ ਦੀ ਵਾਰੀ ਹੁੰਦੀ ਹੈ ਤਾਂ ਫਿਰ ਮਸਾਂ ਪਾਣੀ ਲੱਗਦਾ, ਅਗਲਾ ਟਾਈਮ ਤੋਂ ਟਾਈਮ ਲਾਉਂਦੇ ਆ ਹਨਾ, ਤਾਂ ਕਰਕੇ ਮੈਂ ਫੋਨ ਨਹੀਂ ਚੱਕਿਆ।
ਹਾਂਜੀ।
ਤੇ ਮੈਂ ਜੋ ਪਹਿਲਾਂ ਫੋਨ ਲਾਇਆ ਸੀ ਉਦੋਂ ਫਿਰ ਤੂੰ ਨਹੀਂ ਸੀ ਕੀਤਾ।
ਹਾਂਜੀ ਹਾਂ,
ਉਦੋਂ ਫਿਰ ਜਵਾਕਾਂ ਦੇ ਹੱਥ 'ਚ ਹੁੰਦਾ ਫੋਨ।
ਅਸੀਂ ਨਾ ਕੀ ਕੀਤਾ ਤੇ ਅਸੀਂ ਭਾਈ ਰਿਸ਼ਤਾ ਦੇਖ ਆਏ ਆ ਤੇ ਨਣਦ ਵਾਸਤੇ, ਠੀਕ ਹੈ ਨਾ?
ਅੱਛਾ।
ਬੜਾ ਸੋਹਣਾ ਰਿਸ਼ਤਾ ਹੈ ਭਾਈ, ਮੁੰਡਾ ਵੀ ਬਹੁਤ ਸੋਹਣਾ ਹੈ।
ਬੜਾ ਸੋਹਣਾ ਮੁੰਡਾ ਤੇ ਬਹੁਤ ਸੋਹਣਾ
ਅੱਛਾ।
ਹਾਂ,
ਪਰਿਵਾਰ, ਜਮਾ ਘਰੇਲੂ ਬੰਦੇ,
ਹਾਂ।
ਅੱਛਾ,
ਨਾ ਹੈ ਨਾ ਖਹਿ ਖਹਿ ਕਿਸੇ ਦੀ, ਵਧੀਆ ਘਰ ਹੈ, ਖੁੱਲਾ ਡੁੱਲਾ।
ਬਸ ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਅੱਜ ਕੱਲ ਦੇ ਜਵਾਕ ਹੈ ਜਿਹੜੇ, ਉਹ ਪਤਾ ਹੀ ਨਹੀਂ ਲੱਗਦਾ ਭਾਈ ਬਾਹਰ ਕਦੋਂ ਕਹੀ ਜੀ ਸੰਗਤ ਚ ਪੈ ਕੇ ਨਸ਼ੇ ਪੱਤਿਆਂ ਚ ਡੁੱਬ
ਕਿਸੇ ਗੱਲ ਦਾ ਲਾਂਭਾ ਹੀ ਨਹੀਂ ਆਉਂਦਾ ਉਹਨਾਂ ਤੋਂ।
ਨਾ ਨਾ ਜੀ, ਇਹ ਤਾਂ ਮੈਂ ਕਹਿੰਦਾ ਮੈਂ ਸਹੁੰ ਖਾਣ ਨੂੰ ਤਿਆਰ ਹਾਂ ਉਹਦੀ ਤਾਂ।
ਜਾਂਦੇ ਆ, ਹਨਾ। ਹਾਂ।
ਹੋਰ ਦੱਸੋ।
ਹੁਣ ਉਹ ਪਹਿਲਾਂ ਨਾ ਵੇਖ ਲਓ ਕਿ ਨਸ਼ੇ ਦੀ ਹਾਲਤ ਚ ਘਰੇ ਕੁਛ ਵੀ ਨਹੀਂ ਸੀ ਉਹਨਾਂ ਦੇ,
ਬਸ
ਕੁਛ ਵੀ ਨਹੀਂ।
ਸਭ ਕੁਛ ਹੀ ਵੇਚਤਾ।
ਮੰਮੀ ਪੁਰਾਣੀਆਂ ਗੱਲਾਂ ਛੱਡ ਦੇ, ਛੱਡੋ ਪੁਰਾਣੀਆਂ ਗੱਲਾਂ।
ਚਲੋ ਜਿਹੜਾ ਕੁਛ ਹੋ ਗਿਆ ਭੈਣ ਜੀ, ਉਹਨੂੰ ਆਪਾਂ ਬਦਲ ਤਾਂ ਸਕਦੇ ਨਹੀਂ ਹਨਾ, ਉਹ ਤਾਂ ਹੁਣ ਹੋ ਗਿਆ।
ਹਾਂ। ਹਾਂ, ਉਹੀ ਤਾਂ ਹੈ ਬਸ।
ਹੁਣ ਆਪਾਂ ਇਹ ਦੇਖਣਾ ਵੀ ਅੱਗੇ ਬਾਰੇ ਸੋਚੀਏ, ਅੱਗੇ ਕੀ ਕਰਨਾ।
ਬਸ ਅੱਗੇ ਬਾਰੇ ਸੋਚਾਂਗੇ ਜੀ ਆਪਾਂ।
ਹਾਂ।
ਹਾਂਜੀ ਹਾਂ।
ਉਹੀ ਗੱਲ ਆ ਭੈਣ ਜੀ, ਵਿਚਾਰੀ ਦੇ ਦੁੱਖ ਦੇ ਵਿੱਚ ਮੂੰਹ ਹੀ ਉੱਡ ਗਿਆ ਜਮਾਂ।
ਨਾ ਮੇਰੀ ਧੀ, ਹੁਣ ਨਾ ਮਨ ਤੇ ਕੋਈ ਵੀ ਬੋਝ ਪਾਈ। ਅੱਛਾ, ਤੈਨੂੰ ਬਹੁਤ ਸੋਹਣਾ ਘਰ ਲੱਭ ਕੇ ਦਿੱਤਾ ਆ, ਰਾਜ ਕਰੇਂਗੀ ਜਾ ਕੇ।
ਚਲੋ ਮੈਂ ਰੋਟੀ ਟੁੱਕ ਕਰਦੀ ਹਾਂ ਭਾਬੀ, ਤੁਸੀਂ ਪੀਓ ਚਾਹ।
ਠੀਕ ਹੈ ਪੁੱਤ।
ਮੈਨੂੰ ਲੱਗਦਾ ਕੁੜੀ ਸੰਗ ਗਈ ਹੈ ਨਾ।
ਸੰਗ ਗਈ ਜੀ।
ਹਾਂਜੀ, ਹਾਂ ਲੈ ਲਓ ਵੀਰ ਜੀ,
ਹਾਂ
ਹਾਂ, ਉਹੀ ਗੱਲ, ਇੰਨੇ ਵਾਲੀ ਕਿੱਥੇ ਸੀ ਉਹੀ, ਜਦੋਂ ਉਹਨਾਂ ਨੇ
ਚਾਹ ਲੈ ਲਓ ਭੈਣ ਜੀ।
ਹਾਂਜੀ ਹਾਂ,
ਉੱਥੇ ਨਰੜਤੀ ਹੈ,
ਬਸ ਫਿਰ
ਸਹੀ ਗੱਲ ਹੈ ਜੀ।
ਪਤਾ ਨਹੀਂ ਕਿਵੇਂ ਰੱਖੀ ਕਿਵੇਂ ਨਹੀਂ, ਵਿਚਾਰੀ ਦੇ ਚਾਹ ਮਲਾਰ ਹੀ ਖਤਮ ਕਰਤੇ ਹੈ।
ਕਿਵੇਂ ਨਾ, ਸਹੀ ਗੱਲ ਹੈ।
ਉਹੀ ਹੈ ਬਸ ਫਿਰ
ਹਾਂ, ਲਓ ਭੈਣ ਜੀ ਤੁਸੀਂ ਵੀ ਚੈੱਕ ਕਰੋ।
ਤੁਸੀਂ ਵੀ ਲਓ,
ਕਰਮਾਂ 'ਚ ਲਿਖਿਆ ਹੁੰਦਾ ਜਿਹੜਾ ਦੁੱਖ ਸੁੱਖ, ਫਿਰ ਹਰ ਹੀਲੇ ਉਹ
ਲੈ ਲਓ ਭੈਣ ਜੀ ਚਾਹ ਤੁਸੀਂ ਵੀ।
ਹਾਂ, ਇਹ ਤਾਂ ਮੱਥੇ ਦੀਆਂ ਲੀਕਾਂ ਨੇ ਜੀ, ਇਹਨੂੰ ਕੋਈ ਬਦਲ ਨਹੀਂ ਸਕਿਆ।
ਭੋਗਣਾ ਹੀ ਹੁੰਦਾ ਜੀ। ਹਾਂ ਬਸ।
ਨਿੰਦਰ, ਤੇਰੀ ਚਾਹ ਪੀ ਲੈ।
ਨਾ ਬਸ ਮੰਮੀ, ਮੈਂ ਤਾਂ ਨਹੀਂ ਪੀਣੀ। ਬਾਕੀ ਮੰਮੀ 18 ਕਿੱਲੇ, ਮੰਮੀ ਡੈਡੀ ਨੇ ਕਿਹਾ 18 ਕਿੱਲਿਆਂ ਦੇ ਬਹੁਤ ਆ, 18 ਕਿੱਲੇ ਵੀ ਹੈ ਜ਼ਮੀਨ ਤਾਂ।
ਤੇ ਹਾਂ ਪੁੱਤ ਮੇਰੀ ਗੱਲ ਸੁਣ, ਚੱਲ 18 ਕਿੱਲੇ ਅਗਲੇ ਦੇ ਐ ਭਾਈ ਜੀ, ਮੈਂ ਵੀ ਹੁਣ ਤੁਹਾਨੂੰ ਕਹਿਣੀ ਆ, ਆਪਦੇ ਦਿਲ ਦੀ ਗੱਲ ਦੱਸਦੀ ਆ ਵੀ 20 ਕਿੱਲੇ ਤਾਂ ਇਹਦੇ ਭਾਈ ਨੌ ਅਸੀਂ ਲਵਾਵਾਂਗੇ ਕੁੜੀ ਦੇ।
20 ਕਿੱਲੇ ਤੁਸੀਂ ਕੁੜੀ ਦੇ ਨਾਂ ਕਰਾਉਂਗੇ?
ਲੈ ਹੋਰ ਹੁਣ ਭਰਾ ਜੀ, ਨਾਲੇ ਮੇਰੀ ਗੱਲ ਸੁਣੋ, ਮੇਰੇ ਘਰੇ ਕਾਹਦਾ ਤੋੜ ਹੈ? ਮੈਨੂੰ ਤਾਂ ਪਹਿਲਾਂ ਹੀ ਇਸ ਗੱਲ ਦਾ ਨਾ ਮਨ 'ਚ ਵਹਿਮ ਹੈ ਵੀ ਜਵਾਕੜੀ ਨੇ ਇੰਨੇ ਦੁੱਖ ਭੁਗਤੇ, ਏਡੇ ਵੱਡੇ ਘਰ ਦੀ ਧੀ, ਤੇ ਕਿਹੜੇ ਲੋਟ ਉਹਨਾਂ ਨੇ ਇਹਨੂੰ ਤੋਰਿਆ। ਹੁਣ ਤਾਂ ਭਾਈ ਮੈਨੂੰ ਆਏਗਾ ਵੀ ਮੈਂ ਇਹਦੇ ਸਾਰੀਆਂ ਚਾਰ ਰੀਝਾਂ ਪੂਰੀਆਂ ਕਰੂੰ। ਤੇ ਆਪਾਂ ਤਾਂ ਮੈਂ ਤਾਂ ਲਾਡੀ ਨਾਲ ਗੱਲ ਕੀਤੀ ਹੋਈ ਹੈ, ਉਹਨੂੰ ਤਾਂ ਚਲ ਕੋਈ ਇਤਰਾਜ਼ ਹੀ ਨਹੀਂ ਹੈਗਾ। ਨਾਲੇ ਸੁੱਖ ਨਾਲ ਰੰਗ ਲੱਗਿਆ, ਕਿਹੜਾ ਐ ਵੀ ਆਪਣੇ ਘੱਟ ਜ਼ਮੀਨ ਜਾਇਦਾਦ ਹੈ, ਵਿੱਚੋਂ ਅਸੀਂ ਤਾਂ ਜਿਹੜਾ ਕੁੜੀ ਦਾ ਹਿੱਸੇ ਵਹਿੰਦਾ ਹੈਗਾ ਇਹਨੂੰ ਨਾਲ ਹੀ ਨਿਬੇੜ ਦਿਆਂਗੇ।
ਦੇਖੋ ਭੈਣ ਜੀ, ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਹਿੱਸਾ ਤਾਂ ਕੁੜੀਆਂ ਦਾ ਕਦੇ ਦਿੱਤਾ ਨਹੀਂ ਜਾਂਦਾ। ਖੈਰ ਜੇ ਆਪਾਂ ਕਹਿ ਦਈਏ ਹੈ ਵੀ ਆਪਾਂ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਕੁੜੀ ਨੂੰ ਕਹਿ ਦਾਂਗੇ ਭਾਈ ਨਿਫਰ ਫੰਡ ਹੋ ਜਾ, ਇਦਾਂ ਤਾਂ ਕਦੇ ਨਹੀਂ ਹੁੰਦਾ।
ਹਾਂਜੀ,
ਕਹਿੰਦੇ ਹੁੰਦੇ ਆ ਨਾ, ਕਹਿੰਦੇ ਧੀ ਨੂੰ ਤਾਂ ਪੇਕਿਆਂ ਤੋਂ ਕੱਫਣ ਤੱਕ ਦੀ ਆਸ ਵੀ ਹੁੰਦੀ ਹੈ, ਤੇ ਜਦੋਂ ਕਿਤੇ ਆਪਦਾ ਹਿੱਸਾ ਦੇ ਦਈਏ ਤਾਂ ਉਹ ਮੁੱਕ ਜਾਂਦੀ ਹੈ।
ਉਹ ਤਾਂ ਗੱਲ ਹੈਗੀ ਹੈ ਜੀ। ਨਹੀਂ ਨਹੀਂ
ਠੀਕ ਹੈ, ਇਹ ਤਾਂ ਤੁਸੀਂ ਖੈਰ ਕਰਿਓ ਨਾ, ਪਰ ਮੇਰੀ ਤਾਂ ਗੱਲ ਸੁਣੋ।
ਮੈਂ
ਹਾਂ, ਜਿਹੜਾ ਭਾਈ ਤੁਹਾਨੂੰ ਐਂ ਲੱਗਦਾ 5-4 ਕਿੱਲਿਆਂ ਦੇ ਵਾਹਣ ਦੀ ਜੋ ਕਮਾਈ ਆਉਂਦੀ ਹੈ, ਤੁਸੀਂ ਭਾਈ ਇਹਨਾਂ ਦੀ ਮਦਦ ਕਰੀ ਚਲੋ, ਪਰ ਐਂ ਤਾਂ ਉਹ ਵੀ ਖਾਂਦੇ ਪੀਂਦੇ ਆ, ਸਰਦੇ ਵਰਦੇ ਆ, ਮੁੰਡਾ ਤਾਂ ਪੇਪਰਾਂ ਦੀ ਤਿਆਰੀ ਕਰੀ ਜਾਂਦਾ ਨੌਕਰੀ ਵਾਲਿਆਂ ਦੀ।
ਹੋਰ ਕੀ, 18 ਕਿੱਲੇ ਤਾਂ ਬਹੁਤ ਨੇ ਭੈਣ ਜੀ, 18 ਕਿੱਲੇ ਕਿਤੇ ਥੋੜੇ ਹੁੰਦੇ ਨੇ।
ਹਾਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਚੱਲ ਧੀਆਂ ਉੱਥੇ ਵਰਤਦੀਆਂ ਨਹੀਂ ਰਹਿੰਦੀਆਂ ਹੁੰਦੀਆਂ ਜਿੱਥੇ ਅੜੀ ਕਰਕੇ ਲੈ ਕੇ ਜਾਣ ਵੀ ਭਾਈ ਮੈਨੂੰ ਤਾਂ ਮੇਰਾ ਹਿੱਸਾ ਚਾਹੀਦਾ, ਵੀ ਜਦੋਂ ਕਈ ਵਾਰੀ ਪੇਕਿਆਂ ਦਾ ਵੀ ਉਹੋ ਜਿਹਾ ਘਰ ਹੁੰਦਾ, ਅਗਲੀਆਂ ਵਿੱਚੋਂ ਕਾਲਜੇ ਹੀ ਕੱਢ ਕੇ ਲੈ ਜਾਣ। ਹੁਣ ਇਹ ਤਾਂ ਹੁਣ ਮੇਰੀ ਤੇ ਲਾਡੀ ਦੀ ਸਾਡੀ ਦੋਹਾਂ ਦੀ ਸਲਾਹ ਹੈ। ਉਹ ਵੀ ਕਹਿੰਦਾ ਵੀ ਮਾਂ ਆਪਾਂ ਜੋ ਸੋਚਿਆ ਹੋਇਆ ਹੈ ਵੀ ਉਹ ਭੈਣ ਵਾਸਤੇ ਕਰਨਾ, ਕਿਉਂਕਿ ਸਾਨੂੰ ਨਾ ਜਿਹੜਾ ਕੁਛ ਇਹਦੇ ਨਾਲ ਪਹਿਲਾਂ ਹੋ ਗਿਆ ਉਹਨਾਂ ਗੱਲਾਂ ਦਾ ਪਛਤਾਵਾ ਹੈਗਾ, ਸਾਡੇ ਮਨ ਤੇ ਦੋਨਾਂ ਮਾਂ ਪੁੱਤਾਂ ਦੇ ਬੋਝ ਹੈ ਇਹ।
ਬਸ ਠੀਕ ਹੈ ਫਿਰ,
ਵੀ ਹੁਣ ਅਸੀਂ ਐ ਕੁੜੀ ਐ ਖਾਲੀ ਨਹੀਂ ਆਪਦੇ ਘਰੋਂ ਤੋਰਦੇ ਹੈਗੇ।
ਠੀਕ ਕਹਿ ਰਹੇ ਨੇ ਮੰਮੀ
ਕੀ ਠੀਕ ਕਰ ਰਹੇ ਨੇ?
ਵੀ।
ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ ਭੈਣ ਜੀ ਵੀ ਚਲੋ ਮਰਜ਼ੀ ਤਾਂ ਦੇਖੋ ਤੁਹਾਡੀ ਆਪਦੀ ਹੈ, ਪਰ ਮੈਂ ਕਹਿੰਦਾ ਸੀਗਾ ਵੀ ਆਪਾਂ ਉਹੀ ਗੱਲ ਦੂਰੀ ਵਾਰੀ ਰਿਸ਼ਤਾ
ਹਾਂਜੀ।
ਕੱਲਾ ਮੁੰਡਾ ਜੀ ਉਹ ਵੀ।
ਕਰਨ ਲੱਗੇ ਆ ਆਪਾਂ ਨਾ, ਦੇਖ ਦੂਰੀ ਵਾਰੀ ਰਿਸ਼ਤਾ ਕਰਨ ਲੱਗੇ ਆ, ਦੂਜੀ ਜਗ੍ਹਾ ਤੇ ਕਰਨ ਲੱਗੇ ਆ, ਇੱਕੋ ਦਮ ਕੁੜੀ ਦੇ ਤੁਸੀਂ 20 ਕਿੱਲੇ ਨਾ ਕਰਾ ਦਿਓਗੇ, ਮੁੰਡੇ ਨੂੰ ਤਾਂ ਲਾਲਚ ਆ ਜਾਊਗਾ।
ਨਾਲ।
ਕੱਲ੍ਹ ਨੂੰ ਨਾ ਜਾਣੇ 20 ਕਿੱਲਿਆਂ ਦੇ ਪਿੱਛੇ ਕੁੜੀ ਨਾਲ ਨਾ ਬਣੀ ਕੋਈ ਗੱਲਬਾਤ ਹੋ ਗਈ, ਉਹਨੇ ਕੁੜੀ ਨੂੰ ਕੁਛ ਕਰਤਾ, ਫਿਰ ਆਪਾਂ ਕੀ ਕਰ ਲਾਂਗੇ?
ਨਾ ਨਾ, ਆਪਾਂ ਕਿਹੜਾ ਜੀ ਮੁੰਡੇ ਨਾਲ ਲਵਾਉਣੇ, ਆਪਾਂ ਤਾਂ ਆਪਦੀ ਧੀ ਦੇ ਨਾਲ ਲਵਾਉਣੇ। ਸਮਾਂ ਅਗਲੇ ਨੂੰ ਐ ਹੋਊਗਾ ਵੀ ਭਾਈ ਇਹ ਵੀ ਇੰਨੀ ਜਾਇਦਾਦ ਦੀ ਮਾਲਕਣ ਹੈ, ਮੇਰੀ ਧੀ ਨੂੰ ਕੋਈ ਤਕਲੀਫ ਨਹੀਂ ਹੋਊਗੀ। ਹੁਣ ਪਹਿਲਾਂ ਅਗਲੇ ਨੇ ਇਹੀ ਸੋਚ ਲਿਆ ਵੀ ਇਹਨੂੰ ਤਾਂ ਚਾਰ ਪੈਸਿਆਂ ਪਿੱਛੇ ਅਗਲੇ ਨੇ ਵੇਚਤਾ, ਵੀ ਇਹਦੇ ਮਗਰ ਮੂਹਰੇ ਕੋਈ ਹੈ ਨਹੀਂ, ਤਾਂ ਹੀ ਕੁੜੀ ਦੇ ਇਹੋ ਜਿਹੇ ਹਾਲਾਤ ਕਰਤੇ ਉਹਨਾਂ ਨੇ।
ਗੱਲ ਤਾਂ ਮੰਮੀ ਦੀ ਸਹੀ ਆ, ਸਾਨੂੰ ਤਾਂ ਹੁਣ ਬਸ ਐਂ ਹੀ ਆ ਵੀ ਜੀਤੀ ਖੁਸ਼ ਰਵੇ, ਜਿਵੇਂ ਮਰਜ਼ੀ ਰਹੇ।
ਹਾਂ
ਠੀਕ ਹੈ ਬਈ,
ਬਸ ਡੈਡੀ ਤੁਸੀਂ ਰਿਸ਼ਤੇ ਦੀ ਗੱਲ ਅੱਗੇ ਚਲਾ ਲਓ ਆਪਾਂ ਵੀ।
ਹਾਂ, ਬਸ ਆਪਣੇ ਕੰਨਿਓ ਨਾ ਕੁੜੀ ਕੰਨਿਓ ਕੋਈ ਲਾਂਭਾ ਆਵੇ, ਨਾ ਕੋਈ ਦੇਣ ਲੈਣ ਕੰਨਿਓ ਤਾਂ ਆਪਾਂ ਕਹਾਉਣਾ ਹੀ ਨਹੀਂ। ਉਹ ਤਾਂ ਸਾਰੀ ਗੱਲ ਤੁਹਾਨੂੰ ਮੈਂ ਦੱਸ ਹੀ ਦਿੱਤੀ, ਤੁਸੀਂ ਸਮਾਂ ਅਗਲੇ ਨਾਲ ਭਾਵੇਂ ਪਹਿਲਾਂ ਗੱਲ ਕਰ ਲਿਓ, ਹਨਾ।
ਨਾ ਕੋਈ ਗੱਲ ਨੀ, ਕਰ ਲੈਂਦੇ
ਹਾਂ।
ਚਾਚਾ।
ਬਸ ਬਸ ਮੈਂ ਤਾਂ ਨਹੀਂ।
ਮਾਂ, ਮਾਂ।
ਹਾਂ ਪੁੱਤ।
ਆਹ ਲੈ ਆ ਦਵਾਈ, ਆ ਪਾਣੀ ਪਿਆ ਤੇ ਆ ਗੋਲੀਆਂ ਤੇ ਆ ਸ਼ੀਸ਼ੀ ਆ। ਚੰਗਾ, 10 ਕੁ ਮਿੰਟਾਂ ਨੂੰ ਲੈ ਲਈ ਇਹ।
ਕੋਈ ਨਾ ਪੁੱਤ, ਲੈ ਲੂੰਗੀ।
ਤੇ ਮਾਂ, ਮੈਨੂੰ ਨਾ ਮਾਫ ਕਰ ਦੇ, ਮੈਂ ਸੱਚੀ ਬੜਾ ਖੁਦਗਰਜ ਹੋ ਗਿਆ ਸੀਗਾ। ਬਸ ਕੱਲਾ ਆਪਦੇ ਬਾਰੇ ਸੋਚ ਰਿਹਾ ਸੀ। ਨਾ ਤਾਂ ਮਾਂ ਮੈਂ ਤੇਰੇ ਬਾਰੇ ਸੋਚਿਆ ਤੇ ਨਾ ਮੈਂ ਬਾਪੂ ਬਾਰੇ ਸੋਚਿਆ। ਮੈਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀਗਾ। ਮੈਨੂੰ ਮਾਫ ਕਰ ਦੇ ਮਾਂ।
ਕੋਈ ਨਾ ਪੁੱਤ।
ਜੇ ਮੈਂ ਘਰ ਛੱਡ ਕੇ ਚਲਾ ਗਿਆ ਫਿਰ ਤੁਹਾਨੂੰ ਕੌਣ ਸਾਂਭੂਗਾ? ਇਹ ਸਾਰਾ ਕੁਝ ਮੇਰੀ ਵਜ੍ਹਾ ਕਰਕੇ ਹੋਇਆ। ਅੱਜ ਤੋਂ ਬਾਅਦ ਮੈਂ ਮਾਂ ਕਦੇ ਨਹੀਂ ਤੁਹਾਨੂੰ ਕਹਿੰਦਾ ਵੀ ਮੈਂ ਘਰ ਛੱਡ ਕੇ ਚੱਲੇ। ਮੈਨੂੰ ਮਾਫ ਕਰ ਦੇ ਮਾਂ।
ਤੈਨੂੰ ਪਤਾ ਪੁੱਤ, ਤੇਰੇ ਬਿਨਾਂ ਸਾਡੇ ਕੋਲੇ ਹੈ ਕੀ ਹੈਗਾ? ਇੱਕ ਤੂੰ ਹੀ ਤਾਂ ਹੈਗਾ ਸਾਨੂੰ ਦੇਖਣ ਨੂੰ।
ਉਹੀ ਤਾਂ ਗੱਲ ਹੈ ਮਾਂ, ਮੈਂ ਤਾਂ ਇਹ ਸਭ ਕੁਝ ਸੋਚ ਹੀ ਨਹੀਂ ਸੀ ਰਿਹਾ। ਮੈਂ ਤਾਂ ਬਸ ਪਿਆਰ 'ਚ ਪਾਗਲ ਹੋ ਰਿਹਾ ਸੀਗਾ, ਤਾਂ ਕਰਕੇ ਘਰ ਛੱਡ ਕੇ ਚੱਲਿਆ ਸੀ। ਮੈਨੂੰ ਤਾਂ ਸੱਚੀ ਹੁਣ ਬੜਾ ਅਫਸੋਸ ਹੋ ਰਿਹਾ। ਮੈਂ ਤਾਂ ਮਰਨ ਤੱਕ ਦੀਆਂ ਧਮਕੀਆਂ ਦੇ ਰਿਹਾ ਸੀ ਤੁਹਾਨੂੰ।
ਕੋਈ ਨਾ ਪੁੱਤ, ਪਰ ਇਹ ਤੂੰ ਮੁੜ ਕੇ ਨਾ ਕਦੇ ਮਰਨ ਦੀ ਗੱਲ ਨਾ ਕਰ।
ਨਹੀਂ ਮਾਂ।
ਪਹਿਲਾਂ ਆਪਦੀ ਮਾਂ ਕਣੀ ਦੇਖ ਲਈ, ਜਿਹਨੇ ਤੈਨੂੰ ਜੰਮ ਕੇ ਪਾਲ ਕੇ ਪਲੋਸ ਕੇ ਐਡਾ ਵੱਡਾ ਕੀਤਾ ਹੈ।
ਮੈਨੂੰ ਮਾਫ ਕਰ ਦੇ ਮਾਂ।
ਕੋਈ ਨਾ ਪੁੱਤ, ਰੋਣਾ ਤੂੰ, ਚੁੱਪ ਕਰ। ਨਾਲੇ ਤੈਨੂੰ ਮੈਂ ਰੋਂਦਾ ਕਦੇ ਦੇਖ ਨਹੀਂ ਸਕਦੀ, ਤੈਨੂੰ ਪਤਾ ਪੁੱਤ।
ਮੈਂ ਤੁਹਾਨੂੰ ਛੱਡ ਕੇ ਕਦੇ ਨਹੀਂ ਜਾਂਦਾ ਮਾਂ। ਤੁਹਾਡੀ ਸੇਵਾ ਕਰੂੰਗਾ ਮੈਂ, ਜਿਵੇਂ ਤੁਸੀਂ ਕਹੋਗੇ ਸਾਰੀਆਂ ਗੱਲਾਂ ਮੰਨੂਗਾ।
ਠੀਕ ਹੈ ਪੁੱਤ, ਜਿਵੇਂ ਮੈਂ ਕਹੂੰਗੀ ਨਾ ਉਵੇਂ ਹੀ ਕਰੀ।
ਠੀਕ ਹੈ ਮਾਂ।
ਜਿੱਥੇ ਮੈਂ ਵਿਆਹ ਕਰੂੰਗੀ ਨਾ ਤੇਰਾ, ਉੱਥੇ ਹੀ ਕਰਾ ਲਈ ਪੁੱਤ, ਕਿਉਂਕਿ ਮੈਂ ਕਦੇ ਤੇਰਾ ਮਾੜਾ ਨਹੀਂ ਕਰ ਸਕਦੀ। ਜੋ ਕੁਛ ਕਰਦੀ ਆ ਨਾ, ਤੇਰੇ ਭਲੇ ਲਈ ਕਰਦੀ ਆ।
ਠੀਕ ਹੈ ਮਾਂ, ਜਿਵੇਂ ਤੂੰ ਕਹੇਂਗੀ ਉਵੇਂ ਹੀ ਹੋਊਗਾ। ਚੱਲ ਤੂੰ ਆਰਾਮ ਕਰ ਮਾਂ।
ਚੰਗਾ। ਆਖਰ ਨੂੰ ਮੇਰਾ ਪੁੱਤ ਮੇਰੀਆਂ ਗੱਲਾਂ 'ਚ ਆ ਹੀ ਗਿਆ। ਦੇਖ ਲੈ, ਵਿਆਹ ਵੀ ਮੇਰੀ ਮਰਜ਼ੀ ਨਾਲ ਕਰਾਊ ਤੇ ਹੁਣ ਮੈਨੂੰ ਕਿਤੇ ਛੱਡ ਕੇ ਵੀ ਨਹੀਂ ਜਾਂਦਾ।
ਦੇਖ ਲਓ ਭੈਣ ਜੀ, ਸੂਟ ਪਸੰਦ ਵੀ ਨੇ ਤੁਹਾਡੇ।
ਲੈ ਲੈ ਭੈਣ ਜੀ, ਕਿਹੋ ਜੀ ਗੱਲ ਕਰਦੀ ਐ? ਇੰਨੇ ਸੋਹਣੇ ਤਾਂ ਸੂਟ ਨੇਗੇ, ਇਹ ਵੀ ਕੋਈ ਮਾੜੇ ਕਿਹੜਾ ਤੁਸੀਂ ਘਰੋਂ ਚੱਕ ਕੇ ਲਿਆਂਦੇ ਆ, ਸਾਰੇ ਖਰੀਦੇ ਹੋਏ ਨੇ ਸੁੱਖ ਨਾਲ।
ਨਹੀਂ, ਪਤਾ ਕੀ ਆ ਨਾ, ਫਿਰ ਜੇ ਕੋਈ ਨਹੀਂ ਵੀ ਪਸੰਦ ਆਉਂਦਾ, ਤੇਰੇ ਪੁੱਤ ਪਸੰਦ ਆ ਸੂਟ, ਨਹੀਂ ਫਿਰ ਮੈਂ ਬਦਲਾ ਲਿਆਉਂਗੀ।
ਹਾਂ ਮਾਸੀ ਜੀ, ਨਹੀਂ ਪਸੰਦ ਹੈ, ਜਦੋਂ ਤੁਸੀਂ ਲਿਆ ਕੇ ਦਿੱਤੇ ਨੇ, ਕਿਉਂ ਨਹੀਂ ਪਸੰਦ ਆਉਣਗੇ?
ਹਾਂ।
ਐਨੇ ਸੋਹਣੇ ਸੂਟ ਨੇਗੇ।
ਸਹੀ ਗੱਲ ਆ, ਹੁਣ ਵਾਰੀ ਵਾਰੀ ਥੋੜਾ ਮੱਥਾ ਮਾਰੇਂਗੀ, ਹੁਣ ਦੁਕਾਨਾਂ ਤੇ ਜਾਏਂਗੀ ਹੈ, ਫਿਰ ਉੱਥੇ ਬਦਲ ਕੇ ਆਏਂਗੀ।
ਬਹੁਤ ਸੋਹਣੇ ਨੇ, ਕੋਈ ਨਾ ਸਾਰੇ ਸਵਾ ਕੇ ਪਾਵਾਂਗੇ ਅਸੀਂ।
ਨਹੀਂ ਪੁੱਤ, ਨਾਲੇ ਬਲਾਈ ਸੋਹਣੇ ਰੰਗ ਨੇਗੇ, ਤੁਹਾਡੇ ਪਾਉਣ ਵਾਲੇ ਨੇਗੇ।
ਹਾਂ, ਇਹ ਤਾਂ ਹੈ ਭੈਣ ਜੀ। ਆ
ਹਾਂ
ਮੈਂ ਤਾਂ ਸਗੋਂ
ਦੇਖੋ, ਆਹ ਵੀ ਕਲਰ ਮੈਨੂੰ ਤਾਂ ਬਹੁਤ ਪਸੰਦ ਆਇਆ ਭੈਣ ਜੀ, ਮੈਂ ਕਿਹਾ ਤੁਹਾਡੇ ਬੜਾ ਜਚੂਗਾ ਇਹ, ਤਾਂ ਹੀ ਮੈਂ ਇਹ ਕਲਰ ਲੈ ਲਿਆ ਤੁਹਾਡੇ ਵਾਸਤੇ।
ਹਾਂ, ਨਹੀਂ ਨਹੀਂ, ਵਧੀਆ।
ਹਾਂਜੀ ਹਾਂ।
ਚਲੋ ਬਸ ਹੁਣ ਨਾ ਜਦੋਂ ਆਪਾਂ ਇਹਦਾ ਕੁੜੀ ਦਾ ਕਰਾਂਗੇ ਭਾਈ, ਮੈਂ ਤਾਂ ਤੁਹਾਨੂੰ ਆਪ ਹੀ ਕਹਿਣੀ ਆ ਵੀ ਮੂਹਰੇ ਹੋ ਕੇ ਤੁਸੀਂ ਲੱਗ ਲਗਾ ਕੇ ਸਾਰਾ ਨਾਲ ਕਰਾਉਣਾ ਸਾਡੇ।
ਹੋਰ ਮੰਮੀ,
ਤੁਸੀਂ ਭੈਣ ਜੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ, ਠੀਕ ਹੈ ਨਾ?
ਹਾਂ
ਸਾਰਾ ਕੁਝ ਸਾਡੇ ਸਿਰ ਤੇ ਸਿੱਟ ਦੋ ਤੇ ਅਸੀਂ ਤਾਂ ਆਪਦੀ ਧੀ ਬਣਾ ਕੇ ਸਾਰਾ ਕੁਝ ਵਧੀਆ ਹੀ ਕਰਾਂਗੇ ਇਹਦਾ।
ਹਾਂ, ਨਹੀਂ ਚੱਲ ਬਸ ਹੁਣ ਤੁਹਾਡੀ ਧੀ ਹੋਈ ਹੈ ਇਹ ਭਾਈ।
ਹਾਂ
ਹੋਰ ਮੰਮੀ, ਹੁਣ ਆਪਣਾ ਜਿਹੜਾ ਵੀ ਜੀਤੀ ਵਾਸਤੇ ਸਮਾਨ ਲੈ ਕੇ ਆਵਾਂਗੇ ਵਿਆਹ 'ਚ, ਆਪਾਂ ਇਹੋ ਜਿਹਾ ਸਮਾਨ ਲੈ ਕੇ ਆਉਣਾ ਜਿਹੜਾ ਕਿਸੇ ਨੇ ਕਦੇ ਉਹੋ ਜਿਹਾ ਸਮਾਨ ਲਿਆ ਹੀ ਨਾ ਹੋਵੇ। ਬਸ ਸਭ ਤੋਂ ਸੋਹਣੀ ਚੀਜ਼ ਇਹਦੇ ਵਾਸਤੇ ਲੈ ਕੇ ਆਵਾਂਗੇ ਆਪਾਂ।
ਪੁੱਤ ਮੇਰੀ ਗੱਲ ਸੁਣ, ਇਹਨੂੰ ਬਾਜ਼ਾਰ 'ਚ ਨਾਲ ਲੈ ਜਾਓ, ਜਿਹੜੀ ਚੀਜ਼ ਤੇ ਕੁੜੀ ਹੱਥ ਧਰੂਗੀ ਇਹਦੇ ਪਸੰਦ ਹੋਊਗੀ ਉਹੀ ਦਵਾਇਓ। ਕਿਉਂ ਜੀਤੀ ਪੁੱਤ?
ਹਾਂ, ਇਹਨੂੰ ਉਹੀ ਦਵਾਵਾਂਗੇ।
ਹਾਂ ਮੰਮੀ।
ਹੈ ਜਿੰਨੇ ਮਹਿੰਗੇ ਸੂਟ ਲੈਣੇ ਹੋਏ ਨੇ ਇਹਨੂੰ ਉਹੋ ਜਿਹੇ ਸੂਟ ਦਵਾਵਾਂਗੇ। ਬਸ ਹੁਣ ਪੁੱਤ ਜਿਹੜੀਆਂ ਗੱਲਾਂ ਤੇਰੇ ਮਨ 'ਚ ਰਹਿ ਗਈਆਂ ਆਪਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਲਈ ਧੀਏ।
ਹਾਂ, ਸਹੀ ਗੱਲ ਆ।
ਹਾਂ, ਤੇ ਨਾ ਸੰਗਣਾ ਬਿਲਕੁਲ ਵੀ ਨਹੀਂ, ਦਿਲ ਖੋਲ ਕੇ ਖਰਚਾ ਕਰਨਾ, ਆਪਦੇ ਭਰਾ ਦਾ ਪੂਰਾ ਖਰਚਾ ਕਰਾਉਣਾ। ਵੀ ਉਹ ਵੀ ਕਹਦੇ ਹੱਥ ਬੰਨ ਹੁਣ ਕਰਦਾ ਨਾ ਵੀ ਜੀਤੀ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰੂੰਗਾ, ਤੇ ਐਂ ਕਹੇ ਬਸ ਕਰ ਜੀਤੀ, ਬਸ ਕਰ, ਐਂ ਕਰੇ ਉਹ ਤੈਨੂੰ। ਪਰ ਮੈਨੂੰ ਪਤਾ ਤੇਰੇ ਭਰਾ ਦਾ, ਉਹ ਕਦੇ ਵੀ ਤੈਨੂੰ ਐਂ ਨਹੀਂ ਕਹੂਗਾ। ਉਹ ਤਾਂ ਐਂ ਕਹਿੰਦਾ ਵੀ ਸਾਰਾ ਕੁਝ ਹੀ ਮੇਰੀ ਭੈਣ ਦਾ।
ਹਾਂ ਪੁੱਤ, ਨਾਲੇ ਭਰਾ ਦਾ ਤਾਂ ਇਹ ਵੀ ਬਥੇਰਾ ਸੋਚਦੀ ਹੈ, ਇਹ ਵੀ ਉਹਨੂੰ ਕਹੂ ਨਾ ਵੀਰੇ ਬਸ ਇੰਨਾ ਤਾਂ ਮੈਨੂੰ ਚਾਹੀਦਾ ਹੀ ਨਹੀਂ, ਮੈਂ ਵੀ ਇੰਨੇ ਚ ਇਹ ਤਾਂ ਆਪਾਂ ਹੀ ਕਰਦੀ ਹੈ ਪਹਿਲੇ ਦਿਨ ਦੀ।
ਇਹੀ ਹੁੰਦਾ ਭੈਣ ਭਰਾ ਦਾ ਪਿਆਰ। ਹੋਰ ਮੰਮੀ, ਬੰਤੋ ਤਾਈ ਕਿਵੇਂ ਸੀਗੀ?
ਹਾਂ
ਵਧੀਆ, ਠੀਕ ਨੇ ਪੁੱਤ ਸਾਰੇ।
ਹੁਣ ਮਾਰਦੀ ਹੁੰਦੀ ਹੈ ਗੇੜਾ?
ਬਸ ਕਦੇ ਤਾਂ ਕਦੇ ਆ ਜਾਂਦੀ ਆ, ਗੇੜਾ ਮਾਰ ਲੈਂਦੀ ਹੈਗੀ।
ਭਲਾ ਹੁਣ ਉਹ ਵੀ ਬਿਮਾਰ ਜਿਹੀ ਰਹਿੰਦੀ ਹੈ, ਮੈਂ ਸੁਣਿਆ ਸੀ।
ਉਹ ਵੀ ਬਿਮਾਰ ਰਹਿੰਦੀ ਆ, ਉਹਦੀ ਨੂੰਹ ਵੀ ਘਰ ਛੱਡ ਕੇ ਵਗ ਗਈ ਨਾ।
ਹਾਏ, ਕੀ ਗੱਲ ਹੋ ਗਈ?
ਹੋਰ ਬਸ ਐਂ ਘਰੇ ਲੜਾਈ ਲੜੂਈ ਹੋ ਗਈ ਮਾੜੇ ਜੇ ਨਾਲ ਹੀ ਘਰ ਛੱਡ ਕੇ ਵਗ ਗਈ।
ਬਸ ਫਿਰ ਉਹੀ ਗੱਲ ਹੈ, ਅੱਜ ਕੱਲ ਨਾ ਕਿਸੇ 'ਚ ਸਹਿਣ ਸ਼ਕਤੀ ਹੈ ਨਹੀਂ।
ਹੈ ਨੀ ਭੈਣ ਜੀ, ਸੱਚੀ ਗੱਲ ਆ।
ਅਗਲੀਆਂ ਗੱਲਾਂ ਹੋਰ ਸੀ ਵੀ ਅਗਲਾ ਕਹਿ ਲੈਂਦਾ ਸੀ ਤੇ ਬਹੂਆਂ ਸੁਣ ਲੈਂਦੀਆਂ ਸੀ, ਹੁਣ ਤਾਂ ਭਾਈ ਕੋਈ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ ਹੈਗਾ ਹਨਾ।
ਸੁਣ ਲੈਂਦੀਆਂ ਸੀ, ਬੈਠਣ ਨੀ ਦਿੰਦਾ ਜੀ। ਹਾਂ,
ਹੁਣ ਤਾਂ ਬਸ ਉਹੀ ਗੱਲ ਹੈ ਵੀ ਆਪਦਾ ਕੰਨ ਲਪੇਟ ਕੇ ਤੁਰੇ ਫਿਰੋ, ਕਿਸੇ ਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਇਹ ਤਾਂ ਪਹਿਲਾਂ ਭੈਣ ਜੀ ਦੇਖ ਲਓ ਕਿਹੋ ਜਿਹਾ ਟਾਈਮ ਸੀ ਆਪਣੇ ਟਾਈਮ ਤੇ ਹਨਾ।
ਹਾਂ, ਆਪਣੇ ਟਾਈਮ ਤੇ ਤਾਂ ਭੈਣ ਜੀ ਡਰਦੀਆਂ ਸੀ, ਹੈ ਕਿਸੇ ਦੇ ਮੂਹਰੇ ਬੋਲਦੀਆਂ ਨਹੀਂ ਸੀ, ਤੇ ਹੁਣ ਤਾਂ ਅਗਲੀਆਂ ਆਉਣ ਸਾਰ ਕਹਿੰਦੀਆਂ ਵੀ ਸਾਰੇ ਘਰ ਦੀ ਕਬੀਲਦਾਰੀ ਸਾਡੇ ਹੱਥ ਦਿਓ, ਸਾਰਾ ਘਰ-ਬਾਰ ਦੀਆਂ ਮਾਲਕਣਾਂ ਹੀ ਅਸੀਂ
ਡਰਦੀਆਂ ਸੀਗੀਆਂ, ਬੋਲਦੀਆਂ ਨਹੀਂ ਸੀ।
ਨਾਲੇ ਮੰਮੀ,
ਆ।
ਉਹ ਤਾਂ ਬਹੂ ਹੀ ਬੇਕਾਰ ਸੀ ਥੋੜੀ ਜਿਹੀ, ਆਪੇ ਥੋੜੀ ਜਿਹੀ ਲੜਾਕੀ ਸੀਗੀ, ਉਹ ਕਿੱਥੇ ਆ ਬੋਲਣ ਵਾਲੀ
ਹਾਂ,
ਹਾਂ
ਵਿਚਾਰੀ ਇਹਦੀ ਤਾਈ।
ਨਾਲੇ ਮੰਮੀ ਬੰਤ ਤਾਈ ਤੂੰ ਤਾਂ ਦੇਖੀ ਐ, ਆਉਂਦੀ ਤਾਂ ਹੈ ਹੀ ਆਪਣੇ, ਕਿੰਨੀ ਵਾਰ ਤਾਂ ਆਈ ਆ ਮੰਮੀ ਹੋਰਾਂ ਨਾਲ।
ਹਾਂ ਹਾਂ, ਉਹ ਤਾਂ ਬਲਾਈ ਨਰਮ ਹੈ ਵਿਚਾਰੀ।
ਹਾਂ, ਉਹ ਤਾਂ ਬੋਲਣ ਵਾਲੀ ਹੈ ਹੀ ਨੀ ਗੀ।
ਹੋਰ
ਹਾਂ, ਬਸ ਪੁੱਤ ਅੱਜ ਕੱਲ ਨਰਮਾਂ ਨੂੰ ਹੀ ਬੱਟੇ ਲੱਗਦੇ ਆ ਹੈ, ਫਿਰ ਉਹ ਅਗਲਾ ਕਹਿੰਦਾ ਪਤਾ ਨਹੀਂ ਕੱਟਿਆ ਨਹੀਂ ਜਾਂਦਾ, ਬਥੇਰਾ ਅਗਲਾ ਨਿਮਕੀ ਕੱਟਦਾ।
ਲੱਗਦੇ ਆ।
ਜਦੋਂ ਅਗਲੀਆਂ ਹੀ ਪਹਿਲਾਂ ਸੋਚ ਕੇ ਹੀ ਆਉਂਦੀਆਂ ਵੀ ਗਾਹਾਂ ਜਾਂਦਿਆਂ ਨੂੰ ਇਸ ਤਾਂ ਸੱਸ ਨੂੰ ਅੱਡੋ ਫਾਟੀ ਕਰਨਾ ਹੈ, ਫੇਰ ਨਹੀਂ ਘਰ ਵੱਸਦੇ ਹੁੰਦੇ ਪੁੱਤ।
ਉਹੀ ਤਾਂ ਗੱਲ ਹੈ, ਫੇਰ ਨੀ ਘਰ ਵਸਦੇ।
ਜਾਂ ਕਈ ਵਾਰੀ ਮਾਂ ਪਿਓ ਦੀ ਸ਼ੈ ਹੁੰਦੀ ਹੈ ਭਾਈ, ਹੈ ਇੱਕ ਤਾਂ ਮਾਪਾ ਪੇਕਾ ਹੁੰਦਾ, ਅਗਲਾ ਕਹਿੰਦਾ ਵੀ ਭਾਈ ਚੱਲ ਜੇ ਇਹੋ ਜਿਹਾ ਵੀ ਹੈਗਾ, ਜੇ ਕੋਈ ਉਹ ਹੈਗਾ ਉਹਦਾ ਕੱਟ ਲਿਓ, ਹੈ ਹੁਣ ਉਹ ਮਾਵਾਂ ਉਦੋਂ ਕਹਿ ਦਿੰਦੀਆਂ ਨੇ ਵੀ ਪੁੱਤ ਜੇ ਤੈਨੂੰ ਇੱਕ ਗੱਲ ਕਹੀ ਤਾਂ ਚਾਰ ਸੁਣਾਈ, ਫੇਰ ਘਰ ਕਿੱਥੇ ਵੱਸਦੇ ਨੇਗੇ ਹੈ।
ਹਾਂ, ਉਹੀ ਤਾਂ ਗੱਲ ਹੈ। ਹੋਰ ਕੀ, ਫੇਰ ਕਿੱਥੇ ਵੱਸਦੇ ਨੇ ਭੈਣ ਜੀ, ਸੱਚੀ ਗੱਲ ਹੈਗੀ।
ਹਾਂ
ਚੱਲ
ਮਾੜਾ ਮੋਟਾ ਮਾਂ ਬਾਪ ਨੂੰ ਵੀ ਸੋਚਣਾ ਚਾਹੀਦਾ ਹੈ।
ਤੂੰ ਮੈਂ ਗੇੜਾ ਮਾਰਿਆ ਕਰ ਤਾਈ ਕੋਲ, ਤੂੰ ਬੈਠਾ ਆਇਆ ਕਰ ਉਹਦੇ ਕੋਲ।
ਹਾਂ ਪੁੱਤ ਕੋਈ ਨਾ, ਮੈਂ ਤਾਂ ਐਂ ਵੀ ਜਿੱਦ ਕਿਤੇ ਟਾਈਮ ਲੱਗਦਾ ਮੈਂ ਜਾ ਆਉਂਦੀ ਹਾਂ, ਨਹੀਂ ਕਦੇ ਤੋਂ ਕਦੇ ਉਹ ਮਾਰ ਜਾਂਦੀ ਹੈ ਗੇੜਾ ਵਿਚਾਰੀ, ਹੋਰ ਕੀ ਕਰੇ।
ਹਾਂ ਹਾਂ, ਚਲ ਇੰਨੇ ਨਾਲ ਦੁੱਖ ਸੁੱਖ ਕਰ ਲੈਂਦਾ ਬੰਦੇ ਦਾ ਮਨ ਹਲਕਾ ਹੋ ਜਾਂਦਾ।
ਹੋਰ
ਨਹੀਂ ਇਕੱਲਾ ਬੰਦਾ ਤੋਂ ਹੀ ਫਿਰ ਜਦੋਂ ਘਰੇ ਆ ਕੁਛ ਹੋਵੇ ਊਂ ਕਮਲਾ ਹੋਣ ਵਾਲਾ ਹੋ ਜਾਂਦਾ ਹੈਗਾ।
ਹਾਂ, ਹੋਰ ਕੀ ਨਾ ਭੈਣ ਜੀ, ਐਂ ਰਲ ਮਿਲ ਕੇ।
ਚੱਲ ਕੋਈ ਨਾ, ਹੁਣ ਅੱਜ ਤਾਂ ਰਹੋਗੇ ਨਾ ਤੁਸੀਂ?
ਨਾ ਨਾ ਪੁੱਤ ਜਾਵਾਂਗੇ, ਰਿਹਾ ਕਿੱਥੇ ਜਾਂਦਾ, ਤੈਨੂੰ ਪਤਾ ਤਾਂ
ਲੈ
ਲੈ
ਹੈਗਾ ਆ।
ਮਾਸੀ ਰਹੋ ਅੱਜ ਤਾਂ ਤੁਸੀਂ ਇੰਨਾ ਟਾਈਮ ਬਾਅਦ ਗੇੜਾ
ਹੋਰ
ਤੇ ਹੋਰ
ਮਾਰਿਆ।
ਰਿਹਾ ਨੀ ਜਾਂਦਾ ਪੁੱਤ, ਤੈਨੂੰ ਪਤਾ ਹੀ ਆ, ਤੁਹਾਨੂੰ ਘਰਾਂ ਦੇ ਕੰਮ ਤੈਨੂੰ ਪਤਾ ਹੀ ਆ ਪੁੱਤ।
ਮੰਮੀ ਫਿਰ ਤੂੰ ਕੰਮ ਛੱਡ ਕੇ ਆਇਆ ਕਰ, ਤੂੰ ਤਾਂ ਜਮੇ ਨਹੀਂ ਰਹਿੰਦੀ, ਇੱਕ ਦਿਨ ਵੀ ਨਹੀਂ ਰਹੀ।
ਮਨਿੰਦਰ ਕੀ ਕਰਾਂ ਪੁੱਤ, ਤੈਨੂੰ ਪਤਾ ਹੀ ਆ ਹੁਣ ਘਰ ਦੇ ਕੰਮ, ਪਸ਼ੂਆਂ ਦਾ ਵੀ ਕਰਨਾ ਹਨਾ, ਘਰੇ ਵੀ ਕਰਨੇ ਸਾਰੇ, ਰੋਟੀ ਟੁੱਕ ਦਾ ਵੀ ਔਖਾ ਹੋ ਜਾਂਦਾ ਹੈਗਾ।
ਹਾਂ, ਚਲੋ ਪਸ਼ੂਆਂ ਡੰਗਰਾਂ ਦਾ ਔਖਾ ਹੋ ਜਾਂਦਾ ਜੀ।
ਹੋਰ ਕੱਖ ਕੰਡੇ ਦਾ ਵੀ ਹੋ ਜਾਂਦਾ, ਤੇਰੇ ਡੈਡੀ ਤਾਂ ਖੇਤ ਖੂਤ ਵੀ ਵਗ ਜਾਂਦੇ ਨੇਗੇ।
ਚਲ ਹਾਂ,
ਮੈਂ ਡੈਡੀ ਨੂੰ ਪਾਣੀ ਦੇ ਕੇ, ਮੈਂ ਤਾਂ ਪੁੱਛੀ ਡੈਡੀ ਕਦੋਂ ਬੈਠਾ।
ਓਹੋ ਲੈ ਹਾਂ ਸੱਚ ਕੁੜੇ, ਜਾ ਤੇਰੇ ਪਿਓ ਨਾਲ ਕੋਈ ਚਾਹ ਪਾਣੀ ਘੁੱਟ ਪੁੱਛ ਲਾ, ਜੇ ਪੀਣੀ ਹੈ ਤਾਂ ਉਹ ਬਣਾ ਕੇ ਦੇ ਆ।
ਹਾਂ, ਆ ਲਾਡੀ ਨੂੰ ਕਦੋਂ ਦਾ ਫੋਨ ਕੀਤਾ ਵੀ ਆ ਜਾ ਮੰਮੀ ਹੋਰੇ ਆਏ ਹੋਏ ਨੇ, ਪਤਾ ਹੀ ਨਹੀਂ ਕਿੱਥੇ ਰਹਿ ਗਏ, ਹਜੇ ਤੱਕ ਨਹੀਂ ਪਹੁੰਚੇ।
ਚੱਲ ਕੋਈ ਨਾ ਪੁੱਤ, ਆ ਜਾਊਗਾ, ਕਿਉਂ ਟੈਨਸ਼ਨ ਲੈਤੀ ਹੈਗੀ।
ਮੈਂ ਡੈਡੀ ਨੂੰ ਪਾਣੀ ਫੜਾ।
ਹਾਂ ਜਾ ਪੁੱਤ ਪਾਣੀ ਦੀ ਘੁੱਟ ਫੜਾਇਆ, ਨਾਲੇ ਉਹਨੂੰ ਫੋਨ ਕਰ ਮੁੰਡੇ ਨੂੰ।
ਮੰਮੀ ਮੈਂ ਰੋਟੀ ਲਾਵਾਂ?
ਬਣਾ ਲਾ ਪੁੱਤ ਜਾ। ਆ ਨਾਲੇ ਪੁੱਤ ਕੱਪੜੇ ਲੀੜੇ ਸਾਂਭਦੇ ਚੱਕ ਕੇ, ਚੰਗਾ ਲੈ ਫੜ ਲੈ ਜਾ।
ਇੱਧਰ ਰੱਖ ਦੇ ਮੰਮੀ, ਮੈਂ ਚੱਕ।
ਹਾਂ ਚੱਲ ਮੈਂ ਇੱਥੇ ਪਾਸੇ ਧਰ ਦਿੰਨੀ ਆ, ਫਿਰ ਲੈ ਜੀ। ਚਲ ਬਸ ਹੁਣ ਮੈਨੂੰ ਤਾਂ ਐ ਭੈਣ ਜੀ ਕੁੜੀ ਆਪਦੇ ਘਰੇ ਜਾਵੇ, ਮੈਂ ਨਿਫਰ ਫੰਡ ਹੋ ਜਾ ਸਾਰੇ ਕਾਸੇ ਚ।
ਸੱਚੀ ਗੱਲ ਹੈ ਜੀ, ਸੋਚ ਤਾਂ ਹੁੰਦੀ ਹੀ ਹੈ ਜਿੰਨਾ ਚਿਰ ਧੀਆਂ ਘਰੇ ਹੁੰਦੀਆਂ ਨੇ।
ਹੋਰ ਬਸ ਫਿਰ ਹਾਂ
ਮੈਨੂੰ ਬਥੇਰੀ ਫਿਕਰ ਹੁੰਦੀ ਸੀ ਮਨਿੰਦਰ ਦੀ, ਐਵੇਂ ਲੱਗਦਾ ਮਾਂ ਬਾਪ ਨੂੰ ਤਾਂ ਮੱਲੋ ਮੱਲੀ ਟੈਨਸ਼ਨ ਰਹਿੰਦੀ ਹੈ ਜੀ।
ਬਸ ਉਹੀ ਹੈਗਾ ਵੀ ਬਸ ਹੁਣ ਚੰਗੇ ਬੰਦਿਆਂ ਨਾਲ ਹੱਥ ਜੋੜਨਾ, ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂ ਜੀ ਹਾਂ, ਚੰਗਿਆਂ ਨਾਲ ਹੀ ਜੋੜਾਂਗੇ ਭੈਣ ਜੀ, ਤੁਸੀਂ ਫਿਕਰ ਨਾ ਕਰੋ ਬਸ।
ਹਾਂ।
ਡੈਡੀ ਆਹ ਨਾ ਮੈਂ ਬਣਾਈਆਂ ਸੀ ਫੁੱਲੀਆਂ ਜਿਹੀਆਂ, ਖਾ ਲਓ ਤੁਸੀਂ।
ਇਹ ਕੀ ਬਣਾ ਲਿਆਂਦਾ ਪੁੱਤ?
ਉਹ ਜਵਾਕਾਂ ਵਾਸਤੇ ਬਣਾਉਣੀ ਹੁੰਦੀ ਆ, ਮੈਂ ਕਿਹਾ ਚੱਲ ਤੁਹਾਨੂੰ ਵੀ ਟੇਸਟ ਕਰਵਾ ਦੇਣੀ, ਖਾ ਕੇ ਦੇਖੋ।
ਠੀਕ ਹੈ, ਚੱਲ ਭਾਈ ਵਧੀਆ ਗੱਲ ਹੈ।
ਹਾਂ, ਹੋਰ ਤੁਸੀਂ ਠੀਕ ਰਹਿੰਦੇ ਹੋ ਡੈਡੀ ਹੁਣ?
ਹਾਂ ਠੀਕ ਹੈ ਪੁੱਤ, ਵਧੀਆ। ਤੂੰ ਦੱਸ,
ਮੈਂ ਤਾਂ ਜਮਾਂ ਠੀਕ, ਬਹੁਤ ਵਧੀਆ।
ਹੁਣ ਤਾਂ ਤੇਰੀ ਸੱਸ ਤੇਰੇ ਨਾਲ ਨਹੀਂ ਕੁਝ ਬੋਲਦੀ ਜਾਂ ਕੋਈ ਗੱਲਬਾਤ ਕਰਦੀ?
ਹੁਣ ਤਾਂ ਕੋਈ ਗੱਲ ਵੀ ਨਹੀਂ ਹੈਗੀ, ਹੁਣ ਤਾਂ ਮੇਰੇ ਨਾਲ ਬਹੁਤ ਵਧੀਆ ਰਹਿੰਦੀ ਆ।
ਅੱਛਾ, ਤੇ ਆਹ ਮੁੰਡਾ ਵੀ ਠੀਕ ਹੈ ਲਾਡੀ?
ਹਾਂ। ਹਾਂ ਹਾਂ ਡੈਡੀ, ਇਹ ਵੀ ਵਧੀਆ ਰਹਿੰਦੇ ਨੇ, ਹੁਣ ਤਾਂ ਮੇਰੀ ਸਾਰੀ ਗੱਲ ਸੁਣਦੇ ਆ, ਜਿਵੇਂ ਮੈਂ ਕਹਿੰਦੀ ਆ ਨਾ ਉਵੇਂ ਕਰ ਲੈਂਦੇ ਆ।
ਅੱਛਾ ਅੱਛਾ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ। ਹਾਂਜੀ। ਹਾਂਜੀ ਡੈਡੀ ਦੱਸੋ।
ਮੈਨੂੰ ਐਂ ਦੱਸ ਪੁੱਤ, ਜਿਹੜਾ ਤੇਰੇ ਹਿੱਸੇ 'ਚ ਸਭ ਕੁਝ ਆਇਆ ਹੋਇਆ, ਤੈਨੂੰ ਆਪਦਾ ਹਿੱਸਾ ਆਪਦੇ ਕੋਲ ਰੱਖਣਾ ਚਾਹੀਦਾ ਕਿ ਵੰਡਣਾ ਚਾਹੀਦਾ ਜਿਹੜਾ ਤੇਰੇ ਹਿੱਸੇ 'ਚ ਆ ਗਿਆ?
ਡੈਡੀ ਜਿਹੜਾ ਤਾਂ ਮੇਰੇ ਹਿੱਸੇ 'ਚ ਆ ਗਿਆ ਫਿਰ ਉਹ ਤਾਂ ਮੈਂ ਰੱਖੂੰਗੀ। ਹਾਂ, ਜੇ ਕਿਸੇ ਨੂੰ ਜ਼ਿਆਦਾ ਲੋੜ ਹੈ ਵੀ ਹਾਂ ਫਿਰ।
ਨਹੀਂ, ਜਿਹੜੀ ਚੀਜ਼ ਤੇਰੇ ਹਿੱਸੇ ਆ ਗਈ ਹੈ ਨਾ ਪੁੱਤ, ਉਹ ਤੇਰੀ ਹੈ, ਉਹਨੂੰ ਤੂੰ ਸਾਂਭ ਕੇ ਰੱਖ। ਸਮਾਂ ਆਉਣ ਦੇ ਉੱਤੇ ਕਦੋਂ ਲੋੜ ਪੈ ਜੇ ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਜਿਹੜੀ ਚੀਜ਼ ਤੇਰੇ ਹਿੱਸੇ 'ਚੋਂ ਤੇਰੇ ਕੋਲ ਨਹੀਂ ਹੈ, ਉਹਨੂੰ ਪਾਉਣ ਦੀ ਕੋਸ਼ਿਸ਼ ਕਰ ਤਾਂ ਕਿ ਉਹ ਹਮੇਸ਼ਾ ਤੇਰੇ ਕੋਲ ਰਹਿ ਸਕੇ। ਪਤਾ ਕੀ ਗੱਲ ਹੈ, ਜੇ ਮੁੱਠੀ ਬੰਦ ਹੈ ਨਾ ਤਾਂ ਉਹਦੀ ਇੱਜ਼ਤ ਹੈ, ਜੇ ਮੁੱਠੀ ਖੁੱਲੀ ਤਾਂ ਕੁਛ ਵੀ ਨਹੀਂ ਹੈ।
ਤੂੰ ਸਮਝੀ ਨਹੀਂ ਮੈਂ ਕੀ ਕਹਿਣਾ ਚਾਹੁੰਦਾ।
ਡੈਡੀ, ਮੈਂ ਸਮਝੀ ਨਹੀਂ। ਬਾਕੀ ਮੈਨੂੰ ਕਾਹਦੀ ਲੋੜ ਆ? ਸਾਰਾ ਕੁਝ ਤਾਂ ਹੈਗਾ ਮੇਰੇ ਕੋਲ, ਤੁਸੀਂ ਕਾਹਦੀ ਗੱਲ ਕਰੀ ਜਾਂਦੇ ਹੋ?
ਚੰਗਾ ਤੇ ਮਾੜਾ ਸਮਾਂ ਕਦੋਂ ਬੰਦੇ ਤੇ ਆਉਂਦਾ ਹੈ, ਇਹ ਬੰਦੇ ਨੂੰ ਨਹੀਂ ਪਤਾ ਹੁੰਦਾ। ਅੱਜ ਆਪਣੇ ਕੋਲੇ ਸਭ ਕੁਝ ਹੈ, ਕੱਲ ਨੂੰ ਇਹ ਵੀ ਹੋ ਸਕਦਾ ਕਿ ਦੋ ਟਾਈਮ ਦੀ ਰੋਟੀ ਵੀ ਨਸੀਬ ਨਾ ਹੋਵੇ, ਉਦੋਂ ਅਸੀਂ ਕੀ ਕਰਾਂਗੇ? ਠੀਕ ਹੈ, ਮੈਂ ਕਹਿਣਾ ਤੈਨੂੰ ਇਹ ਚਾਹੁੰਦਾ ਹਾਂ ਵੀ ਕਿੰਨਾ ਕੁਝ ਹੋਣ ਤੋਂ ਬਾਅਦ ਤੈਨੂੰ ਇਹ ਘਰ ਨਸੀਬ ਹੋਇਆ, ਇਸ ਘਰ ਦੇ ਵਿੱਚ ਬਸਣਾ ਨਸੀਬ ਹੋਇਆ, ਤੇ ਇੱਥੇ ਆਉਣ ਵਾਲੀ ਜ਼ਮੀਨ ਜਿਹੜੀ ਤੇਰੇ ਹਿੱਸੇ ਚ ਆਉਂਦੀ ਹੈ, ਉਹਦੇ ਵਿੱਚੋਂ ਤੂੰ ਇਹ ਹਾਮੀ ਭਰੀ ਜਾਂਦੀ ਹੈ ਵੀ 20 ਕਿੱਲੇ ਤੇਰੀ ਨਣਦ ਨੂੰ ਦੇ ਦਿੱਤੇ ਜਾਣ, ਜਿਹੜੀ ਨਣਦ ਨਾ ਤਾਂ ਆਪਦੀ ਮਾਂ ਦੇ ਨਾਲ ਰਹੀ ਹੈ ਪਹਿਲਾਂ ਤੇ ਨਾ ਲਾਡੀ ਨਾਲ ਰਹੀ ਹੈ।
ਡੈਡੀ, ਉਹ ਤਾਂ ਲਾਡੀ ਕਹਿੰਦਾ ਸੀ, ਕਹਿੰਦਾ ਮੈਂ ਹੁਣ ਕਿਸੇ ਦਾ ਹੱਕ ਵੀ ਨਹੀਂ ਰੱਖਣਾ, ਨਾ ਕਾਲੇ ਦਾ ਨਾ ਭੈਣ ਦਾ, ਵੀ ਬਰੋਬਰ ਸਾਰੇ 'ਚ ਹੱਕ ਵੰਡੂਗਾ, ਵੀ ਮੈਂ ਹਰਾਮ ਦੀ ਨਹੀਂ ਖਾਂਦਾ।
ਕਾਲੇ ਦਾ ਹੱਕ ਤਾਂ ਠੀਕ ਹੈ, ਉਹਨੂੰ ਮਿਲਣਾ ਵੀ ਚਾਹੀਦਾ, ਉਹਦੇ ਪਿਓ ਦਾਦੇ ਦੀ ਜ਼ਮੀਨ ਹੈ। ਪਰ ਤੂੰ ਇਹ ਦੱਸ, ਇਹ ਕੁੜੀ ਦਾ ਪਿਓ ਕੌਣ ਹੈ ਤੇ ਉਹ ਇੱਥੇ ਹੈ? ਤੈਨੂੰ ਵੀ ਪਤਾ ਨਾ ਉਹ ਬੰਦਾ ਕਿਵੇਂ ਸੀ, ਕੀ ਕੁਛ ਕਰਕੇ ਹੈ ਤੇਰੀ ਸੱਸ ਉਹਦੇ ਨਾਲ।
ਨਹੀਂ।
ਤੇ ਫਿਰ ਹਜੇ ਵੀ ਤੈਨੂੰ ਇਹ ਗੱਲ ਲੱਗਦੀ ਹੈ? ਸਿਆਣੀ ਬਣ ਮਨਿੰਦਰ, ਇਹਨੇ ਵਿਆਹ ਕੇ ਦੂਜੇ ਘਰੇ ਚਲੇ ਜਾਣਾ, ਪਤਾ ਨਹੀਂ ਮੁੜ ਕੇ ਤੇਰੇ ਨਾਲ ਵਰਤੇ ਨਾ ਵਰਤੇ, ਕਿਉਂਕਿ ਜਦੋਂ ਆਪਦੀ ਜਿਹੜੀ ਮਾਂ ਨਾਲ ਨਹੀਂ ਜਿਹੜੀ ਸਾਰੀ ਉਮਰ ਵਰਤੀ, ਅੱਜ ਉਹਨੂੰ ਲੋੜ ਹੈ ਤੇ ਮਾਂ ਦੇ ਨਾਲ ਗੋਡੇ ਮੋਢੇ ਲਾ ਕੇ ਬੈਠੀ ਹੋਈ। ਕੱਲ ਨੂੰ ਕੀ ਪਤਾ ਕਿ ਉਹ ਤੇਰੇ ਨਾਲ ਵਰਤੂ, ਵਰਤੇਵਾ ਰੱਖੇ ਨਾ ਰੱਖੇ। ਤੇਰੇ ਦੋ ਧੀਆਂ ਨੇ, ਇਹ ਸੋਚ, ਤੇ ਕੱਲ ਨੂੰ ਪੁੱਤ ਵੀ ਜਵਾਨ ਹੋਊਗਾ, ਉਹਨਾਂ ਨੂੰ ਕੀ ਜਵਾਬ ਦੇਂਗੇ? ਜੇ ਐਂ ਤੁਸੀਂ ਜ਼ਮੀਨ ਵੰਡਣ ਲੱਗ ਗਏ ਤਾਂ ਕੱਲ ਨੂੰ ਤੁਹਾਡੇ ਕੋਲ ਕੀ ਰਹੂਗਾ, ਲਾਡੀ ਕੋਲ ਕੀ ਰਹੂਗਾ? ਮੇਰੀ ਗੱਲ ਸਿਆਣਪ ਦੇ ਨਾਲ ਸੋਚ ਪੁੱਤ, ਐਵੇਂ ਜ਼ਿੰਦਗੀ ਨਹੀਂ ਲੰਘਦੀ। ਜ਼ਿੰਦਗੀ ਦੇ ਵਿੱਚ ਤੁਹਾਡੇ ਹੱਥ ਵਿੱਚ ਸਭ ਕੁਝ ਹੋਣਾ ਜ਼ਰੂਰੀ ਹੈ, ਸਮੇਂ ਦੇ ਨਾਲ ਸਮਾਂ, ਪੈਸੇ ਦੇ ਨਾਲ ਪੈਸਾ, ਠੀਕ ਹੈ ਨਾ? ਮੇਰੀ ਗੱਲ ਨੂੰ ਦਿਮਾਗ ਨਾਲ ਸੋਚੀ। ਮੈਂ ਤੈਨੂੰ ਇਹ ਗੱਲ ਕੋਈ ਆਮ ਨਹੀਂ ਸਮਝਾ ਰਿਹਾ, ਤੇਰੇ ਭਲੇ ਦੀ ਗੱਲ, ਠੀਕ ਹੈ? ਜਾ।
ਹਾਂਜੀ ਡੈਡੀ।
20 ਕਿੱਲੇ ਜ਼ਮੀਨ ਤੇ, 20 ਕਿੱਲੇ ਜ਼ਮੀਨ ਤੇ ਮੈਂ ਕਿਸੇ ਐਰੀ ਗੈਰੀ ਨੂੰ ਦਵਾ ਦਿਆਂ, ਮੇਰੀ ਧੀ ਦਾ ਹਿੱਸਾ ਕੋਈ ਹੋਰ ਲੈ ਜਾਵੇ, ਮੈਨੂੰ ਇਹ ਕਦਾ ਮਨਜ਼ੂਰ ਨਹੀਂ। ਮੈਂ ਤਾਂ ਇੱਕ ਓੜਾ ਨਾ ਦੇਵਾਂ ਤੇ 20 ਕਿੱਲੇ ਜ਼ਮੀਨ ਤੇ ਮੇਰੀ ਧੀ ਦੇ ਹਿੱਸੇ ਚ ਲੈ ਜੂਗੀ ਉਹ।